ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਜਯੰਤੀ ਦੀ ਖੁਸ਼ੀ ਦੇ ਵਿੱਚ ਬਾਜੀਗਰ ਸੁਧਾਰ ਸਭਾ ਪੰਜਾਬ ਰਜਿਸਟਰਡ ਤੇ ਵਾਈਸ ਪ੍ਰਧਾਨ ਤਰਸੇਮ ਰੁਪਾਣਾ ਕਤਪਾਲੋਂ ਤੇ ਸਮੂਹ ਬਾਜੀਗਰ ਭਾਈਚਾਰੇ ਵੱਲੋਂ ਪਿੰਡ ਕਤਪਾਲੋਂ ਵਿਖੇ ਬੱਚਿਆਂ ਨੂੰ ਕਾਪੀਆਂ, ਪੈਨ ਤੇ ਪੈਨਸਲਾਂ ਵੰਡੀਆਂ ਗਈਆਂ। ਇਸ ਮੌਕੇ ਤਰਸੇਮ ਰੁਪਾਣਾ ਕਤਪਾਲੋਂ ਨੇ ਸਮੂਹ ਦੇਸ਼ ਵਾਸੀਆਂ ਨੂੰ ਤੇ ਮਾਪਿਆਂ ਨੂੰ ਅਪੀਲ ਕੀਤੀ ਕਿ ਬਾਬਾ ਸਾਹਿਬ ਦਾ ਇੱਕ ਨਾਅਰਾ ਸੀ, "ਪੜ੍ਹੋ, ਜੁੜੋ, ਸੰਘਰਸ਼ ਕਰੋ", ਆਪਣੇ ਬੱਚਿਆਂ ਨੂੰ ਵਿੱਦਿਆ ਦਾ ਅਨਮੋਲ ਗਹਿਣਾ ਦਿਓ ਤਾਂ ਜੋ ਬਾਬਾ ਸਾਹਿਬ ਦਾ ਸੁਪਨਾ ਸਾਕਾਰ ਹੋਵੇ। ਇਸ ਮੌਕੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜਯੰਤੀ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਕੈਮਰਾਮੈਨ ਅਜੇ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਤੇ ਇੱਕ ਮਿੰਟ, ਦੋ ਪੈਨਸਲਾਂ ਦੇ ਨਾ, ਤਿੰਨ। ਆ ਲੈ ਫੜੋ ਵੀ ਸ਼ੇਰਾ। ਭਲੇ ਆ ਜਾ ਨਾਲ ਨੂੰ ਹੋ, ਚਲੋ ਆ ਜਾਓ ਨਾਲ ਨੂੰ, ਆ ਜਾਓ ਤੁਸੀਂ ਵੀ।
ਫੜਾਈ ਚਲੋ।
ਆ ਜਾਓ ਨਾਲ ਨੂੰ ਹੋ। ਦੇ ਯਾਰ, ਇੱਕ ਖਾਣਾ ਦਾ ਤੂੰ ਆਹ ਫੜ, ਆਹ ਵੱਡੇ ਆ ਫੜ। ਆ ਫੜਾਈ ਚਲੋ, ਫੜਾਈ ਚਲੋ ਉਹਨਾਂ ਨੂੰ। ਇੱਥੇ ਖੜ ਜਾਓ ਜਰਾ ਇੱਥੇ। ਆ ਫੜ ਵੀ ਪੁੱਤ ਤੂੰ ਵੀ। ਉਹਨਾਂ ਨੂੰ ਪੈਨ ਵੀ ਦੇ, ਪੈਨ ਵੀ ਦੇ ਨਾਲ। ਉਹ ਸੈੱਟ ਬਣਾਏ ਆ ਪੈਨ ਪੈਨ ਦੇ। ਆ ਫੜਾ ਯਾਰ, ਫੜੋ।
ਉਹ ਪੈਨ ਲਿਆ, ਹੋਰ ਕਾਫੀ ਪੈਨ ਲਿਆ।
ਜੈ ਭੀਮ, ਜੈ ਭਾਰਤ। ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੀ ਕਮਿਊਨਿਟੀ ਵੱਲੋਂ ਬਾਜੀਗਰ ਸੁਧਾਰ ਸਭਾ ਰਜਿਸਟਰਡ ਪੰਜਾਬ, ਦਾਸ ਤਰਸੇਮ ਰੁਪਾਣਾ, ਪਿੰਡ ਕਤਪਾਲੋਂ ਵਿਖੇ ਕਮਿਊਨਿਟੀ ਵੱਲੋਂ ਬੱਚਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਕਾਪੀਆਂ, ਕਿਤਾਬਾਂ ਤੇ ਪੈਨ ਪੈਨਸਲਾਂ ਦੇ ਨਾਲ ਬੱਚਿਆਂ ਨੂੰ ਨਿਵਾਜਿਆ। ਔਰ ਮੈਂ ਆਪਣੇ ਵੱਲੋਂ, ਆਪਣੀ ਬਾਜੀਗਰ ਸੁਧਾਰ ਸਭਾ ਵੱਲੋਂ, ਰਜਿਸਟਰਡ ਪੰਜਾਬ ਵੱਲੋਂ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਜੈ ਭੀਮ, ਜੈ ਭਾਰਤ।